ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਮਿੱਤਰੋ ਛਤਰੀਆਂ ਲਾਤੀਆਂ ਪਰ ਉੱਪਰ ਨਹੀਂ ਅੱਜ ਲਾਈਆਂ, ਅਨਾਜ ਜੀ ਅੱਜ ਬੱਚੇ ਡਾਏ ਆ ਤੇ ਛਤਰੀਆਂ ਲਾਈਆਂ ਥੱਲੇ। ਇੱਕ ਮਿੰਟ ਪਹਿਲਾਂ ਟੂਟੀ ਬੰਦ ਕਰ ਦਈਏ ਜਲਦੀ ਜਲਦੀ। ਉਹ ਆਓ ਜੀ, ਪਾਤਾ ਪਾਣੀ, ਆ ਜਾਓ ਬਾਹਰ, ਆ ਲਓ। ਤੇ ਬਾਈ ਕੱਲ੍ਹ ਇਹਨਾਂ ਨੇ ਇੱਕ ਆਂਡਾ ਦਿੱਤਾ ਸੀ, ਅੱਜ ਫੇਰ ਦੇਤਾ। ਕੱਲ੍ਹ ਨਹੀਂ ਸੱਚ ਪਰਸੋਂ। ਇਹ ਆ ਲਓ, ਕਿਉਂ ਮੰਨਦੇ ਹੋ ਬਿਨਾਂ ਮੁਰਗੇ ਤੋਂ ਹੀ? ਚਲੋ ਕੋਈ ਚੱਕਰ ਨਹੀਂ, ਖਾ ਲਓ ਦਾਣੇ ਆਹ ਪਏ ਆ। ਤੇ ਇੱਕ ਆਪਾਂ ਹੋਰ ਭਰ ਕੇ ਲੈ ਚਲੇ ਗਏ, ਆਪਾਂ ਅੰਦਰ ਬੱਚਿਆਂ ਨੂੰ ਦਿੰਦੇ ਹਾਂ, ਬੱਚੇ ਅੰਦਰ ਬਿਠਾਏ ਬਾਈ ਛਤਰੀ ਤੇ ਮਾਮਟੀ ਚਲਾ ਦੀ ਵੀ ਛਤਰੀ ਆਪਾਂ ਪਹਿਲਾਂ ਅੰਡਾ ਸੇਵ ਕਰ ਦਈਏ। ਲਓ ਜੀ ਕੱਪ ਭਰ ਲਿਆ ਆਪਾਂ, ਇਹ ਇਹਨਾਂ ਨੂੰ ਪਾਉਂਦੇ ਇੱਥੇ। ਆਹ ਦੇਖੋ ਇਧਰ ਸਿਸਟਮ ਐਂ ਕੀਤਾ ਬਾਈ, ਮੰਨਦੇ ਹੋ? ਤੇ ਬੱਚੇ ਆਪਣੇ ਬੈਠੇ ਆ, ਆਹ ਦੇਖੋ ਫਿਰ ਇੱਥੇ ਅੰਦਰ ਲਾਤੀ ਛਤਰੀ ਤੇ ਇੱਕ ਛਤਰੀ ਆਹ ਪਈ ਆ, ਐਂ ਰੈਡੀ ਕੀਤੀ ਬਾਈ। ਪਾਣੀ ਰੱਖ ਲਈਏ ਚੰਗੀ ਤਰ੍ਹਾਂ ਦਿਖਾਉਣਾ ਤੁਹਾਨੂੰ। ਦਰਵਾਜ਼ਾ ਕਰਨਾ ਆਪਣਾ ਬੰਦ ਕਿਉਂਕਿ ਇਹਨਾਂ ਦਾ ਡਰ ਆ ਥੋੜ੍ਹਾ ਜਿਹਾ ਬਾਹਰ ਨਾ ਨਿਕਲ ਜਾਣ। ਆਹ ਲਓ ਚੱਕ ਕੇ ਦਿਖਾਉਣਾ, ਖੜ੍ਹ ਜਾਓ। ਆਹ ਲਓ ਬਈ, ਉੱਤੇ ਲਾਤਾ ਪਲਾਸਰਾ ਨਿਸ਼ਾਨ ਜਿਵੇਂ ਅੱਗੇ ਲੱਗਿਆ ਸੀ, ਤਹਿ ਲਾਤੀ ਸਾਰੀ। ਤੇ ਇੱਥੋਂ ਥੋੜ੍ਹੀ ਥੋੜ੍ਹੀ ਝਾਲਰ ਹਰੀ ਛੱਡ ਕੇ ਤੇ ਬਾਕੀ ਲਾਲ। ਓਏ ਆਹ ਦੇਖੋ ਹੱਥ ਤੇ ਆ ਗਿਆ ਜੀ ਯਾਰ, ਦੇਖੋ ਲੈ ਛੋਟਾ ਬੱਚਾ। ਅੱਜ ਮੈਂ ਦਾਣੇ ਦਿੱਤੇ ਨੇਗੇ। ਹਾਂ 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 ਹਾਂ, ਲੈ ਆ ਕੇ ਕੈਮਰੇ 'ਤੇ ਬਹਿੰਦਾ, ਲੈ ਹੋ ਜਾ ਹਾਈਲਾਈਟ। ਦਿਨਾ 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 ਇੱਥੇ ਬੈਠ, ਛੋਟੀ ਛਤਰੀ ਦੇ ਇੱਥੇ ਚਾ। ਆਹ ਦੇਖੋ ਇੱਧਰ ਲੈ, ਹਾਂ ਦਿਨਾ ਦਿਨਾ ਦਿਨਾ। ਉਹ ਯਾਰ ਪਾਣੀ ਤੁਹਾਡੇ ਲਈ ਲਿਆਂਦਾ ਬਾਈ। ਤੇ ਆਹ ਪਏ ਬਾਈ ਛੋਲੇ ਤੇ ਬਾਕੀ ਆਹ ਬੈਠੇ। ਹੁਣ ਤੁਹਾਨੂੰ ਮੈਂ ਇੱਕ ਸਟੰਟ ਕਰਕੇ ਦਿਖਾਉਂਦਾ। ਮੈਂ ਪਹਿਲੇ ਦਿਨ ਬਾਈ ਅੱਜ ਬਿਠਾਏ ਆ ਇਹ ਛਤਰੀਆਂ 'ਤੇ ਇੱਥੇ ਮਾਮਟੀ 'ਚ। ਆਹ ਫੇਰ ਆ ਗਿਆ ਦੇਖੋ ਇੱਧਰ ਲੈ, ਇੱਥੇ ਬਹਿ ਜਾ, ਦੇਖਦੇ ਹਾਂ ਹੁਣ ਫੇਰ ਆਉਂਦਾ। ਹੁਣ ਤੁਹਾਨੂੰ ਵੀ ਦਿਖਾਉਣਾ। ਇਹ ਆ ਜਾ, ਆ ਲੈ ਫੇਰ ਆ ਗਿਆ ਦੇਖਿਓ। ਕਿਉਂ ਐਂ ਮੋਹ ਪੈ ਜਾਂਦਾ ਬਾਈ ਕਬੂਤਰਾਂ ਨੂੰ, ਤਾਂ ਕਰਕੇ ਇਹਨੂੰ ਆਪਾਂ ਖੁੱਡੇ ਛੱਡਣਾ। ਖੁੱਡੇ 'ਚ ਮੈਂ ਤਾਂ ਨਹੀਂ ਛੱਡਦਾ ਕਿਉਂਕਿ ਉੱਥੇ ਤੁਹਾਨੂੰ ਪਤਾ ਕਬੂਤਰ ਯਾਰ ਮਾਰ ਸਕਦੇ ਆ। ਪਹਿਲਾਂ ਵੀ ਆ ਸਿਰ ਇਹਦਾ ਕੁੱਟਿਆ ਹੋਇਆ, ਠੀਕ ਆ, ਤਾਂ ਕਰਕੇ ਨਹੀਂ ਇਹਨੂੰ ਮੈਂ ਉੱਥੇ ਛੱਡਦਾ। ਤੇ ਨਹੀਂ ਕੋਈ ਏਡੀ ਗੱਲ ਨਹੀਂ ਗੀ। ਇਹਨੂੰ ਕੱਲ੍ਹ ਵੈਸੇ ਛੱਡਿਆ ਮੈਂ, ਘੰਟਾ ਕੁ ਛੱਡਿਆ। ਆ ਜਾ ਆ ਜਾ ਆ ਜਾ। ਦੇਖੋ ਬਰੀਕ ਜਿਹਾ ਬਾਈ ਉੜਦਾ ਇਹ, ਛੋਟਾ ਜਿਹਾ ਹੀ ਹਜੇ, ਏਡਾ ਹੈ ਨਹੀਂ ਮਤਲਬ ਕਿਤੇ, ਦੇਖੋ ਉੜਦਾ। ਆ ਜਾ ਆ ਜਾ ਆ ਜਾ ਆ ਜਾ। ਹਾਂ ਹੁਣ ਥੋੜ੍ਹਾ ਦੂਰ ਹੋ ਕੇ ਸਾਦੇ ਆ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਲੈ ਕਿਉਂ ਬਾ 5 ਮਿੰਟ ਬੈਠ, 5 ਮਿੰਟ 5 ਮਿੰਟ ਕਬੂਤਰ ਦਿਖਾ ਦਈਏ ਸਾਰੇ। ਆ ਲੋ ਬਾਈ, ਸੰਜੂ ਕੱਲ੍ਹ ਲੈ ਗਿਆ, ਜਿਹਨੇ ਉਹ ਵੀਡੀਓ ਨਹੀਂ ਦੇਖੀ ਦੇਖ ਲਓ। ਆਹੀ ਰਹਿ ਗਏ 3-4 ਜਾਨਵਰ। ਤੇ ਆਹ ਜਿਹੜੀ ਆ ਹਰੀਆਂ ਅੱਖਾਂ ਦੀ ਕਬੂਤਰੀ, ਇਹ ਬਾਈ ਮੰਦਰ ਕੋਲੇ ਛੱਡ ਕੇ ਆਉਣੀ ਆਪਾਂ। ਆਹ ਭੂਰੀ ਆ, ਆਹ ਆਪਣੀ ਸ਼ਾਹ ਅੱਖੀ ਆ, ਆਹ ਚਿੱਟੀਆਂ ਦੀ ਆਂਡੇ ਦੇ ਤੇ ਬੈਠੀ ਇੱਥੇ, ਠੀਕ ਆ ਬਾਈ। ਇਹਨੂੰ ਬੈਠੀ ਰਹਿਣ ਤੋਂ ਬੱਚਾ ਫੇਰ ਆ ਗਿਆ ਆਪਣੇ ਕੋਲੇ। ਚੱਕੋ ਪਾਣੀ ਇਹਨਾਂ ਦਾ ਸਾਰਿਆਂ ਦਾ ਬਦਲ ਦਿੰਦੇ ਆਪਾਂ। ਹਾਂ ਇਹ ਨਾ ਕੰਮ ਕਰ ਬਾਈ ਬਣਾ ਯਾਰ, ਇੱਥੇ ਡੋਲੀ ਡਾਲੀ ਤੇ ਨਾ ਕਿ ਛਤਰੀ ਮੈਂ ਤੁਹਾਡੇ ਲਈ ਚਲਾਈ ਆ। ਇੱਥੇ ਬਹਿ ਜਾ, ਚਾ ਬਹਿ ਜਾ।
ਤੇ ਬਾਈ ਦਾਣੇ ਵੀ ਇਹਨਾਂ ਨੂੰ ਪਾਉਂਦੇ ਆਪਾਂ, ਪਾਣੀ ਬਦਲ ਦਈਏ ਪਹਿਲਾਂ ਤਾਂ ਤਿੰਨੇ ਚਾਰੇ। ਥਾਂ ਵਾਲਾ ਤਾਂ ਲੰਡਾ ਬਾਈ ਇਹਦੇ ਨਾਲ ਮਿਲ ਗਿਆ ਵਾ, ਪੂਰਾ ਪੱਕਾ ਹੋ ਗਿਆ, ਤੁਹਾਨੂੰ ਮੈਂ ਕੱਲ੍ਹ ਵੀ ਦਿਖਾਏ, ਠੀਕ ਆ। ਇੱਥੇ ਬੈਠੇ ਦੋ ਸਪੇਅਰ kabootar, ਇਹ ਆਪਾਂ ਲਾਵਾਂਗੇ, ਇਹਨਾਂ ਦੇ ਬੱਚੇ ਕਢਾਵਾਂਗੇ, ਠੀਕ ਆ। ਪਹਿਲਾਂ ਮੈਂ ਕਹਿੰਦਾ ਇਹਨਾਂ ਤੋਂ ਬੱਚੇ ਪਲਾਵਾਂਗੇ, ਪਰ ਨਹੀਂ, ਇਹਨਾਂ ਦੇ ਬੱਚੇ ਕਢਾਵਾਂਗੇ। ਇੱਕ ਘਰ ਦਾ ਪੱਠਾ, ਪਿਓ ਪੁੱਤ ਆ ਦੋਨੇ ਇਹ। ਆ ਲਓ, ਆ ਪਾਣੀ ਆਪਾਂ ਇੱਥੇ ਹੀ ਡੋਲ ਦਿੰਦੇ ਹਾਂ, ਉਹ ਤਾਂ ਕਿਉਂਕਿ ਇੱਥੇ ਬਾਈ ਗਰਮੀ ਬਹੁਤ ਆ ਇਹਦੇ ਵਿੱਚ। ਊਂ ਤਾਂ ਪੱਖਾ ਤੁਹਾਨੂੰ ਪਤਾ ਆਪਣਾ ਚੱਲਦਾ ਵਾ, ਇਹ ਲੱਗਿਆ ਹੋਇਆ ਪੱਖਾ, ਪਰ ਮੈਂ ਤਾਂ ਨਹੀਂ ਅੱਜ ਛੱਡਿਆ। ਆਹ ਫੇਰ ਆ ਗਿਆ ਯਾਰ, ਲੈ ਦੇਖੋ ਇੱਧਰ, ਲੈ ਓਏ ਨਾ ਵੀ ਨਾ, ਦੇਖੋ ਦੇਖੋ ਦੇਖੋ, ਆ ਲੈ ਫੇਰ ਬਹਿ ਗਿਆ ਨਾ। ਹੁਣ ਤੁਹਾਨੂੰ ਇਹ ਮੈਂ ਪਹਿਲਾਂ ਕਰਕੇ ਦਿਖਾਉਣਾ ਸੀ ਬੱਚਾ, ਪਰ ਆਪ ਹੀ ਉੱਡ ਕੇ ਬਹਿ ਗਿਆ, ਆਏ ਤੋਂ ਡਰਦਾ। ਚੱਲ ਇੱਧਰ ਆ। ਆਹ ਬੱਚਾ ਜਿਹੜਾ ਛੋਟਾ ਨਾ ਸ਼ਾਖ ਆ, ਇਹ ਵੀ ਦੇਖੋ ਇੱਧਰ ਉੱਡਦਾ, ਇਹ ਉਹ ਚੱਕੋ ਉੱਠ ਗਿਆ ਨਾ ਛਤਰੀ ਤੇ। ਐਂ ਆ ਬਈ, ਇਹ ਹੁਣ ਤੁਹਾਨੂੰ ਮੈਂ ਦੱਸਦਾ, ਘੱਟੋ ਘੱਟ ਇਹਨਾਂ ਨੂੰ ਬਿਠਾਵਾਂਗੇ ਆਪਾਂ 4-5 ਦਿਨ, 4-5 ਦਿਨ ਬਿਠਾਵਾਂਗੇ ਛਤਰੀਆਂ ਤੇ ਇੱਥੇ ਮਾਮਟੀ 'ਚ। ਇੱਕ ਛਤਰੀ ਇੱਧਰ ਲੱਗੀ ਆ ਤੇ ਇੱਕ ਛਤਰੀ ਇੱਧਰ ਖੜ੍ਹੀ ਆ, ਠੀਕ ਆ ਬਈ। ਉਹ ਤਾਂ ਵੀ ਜੇ ਕਿਤੇ ਦਰਵਾਜ਼ਾ ਖੁੱਲ੍ਹਦਾ, ਵੈਸੇ ਤਾਂ ਘਰਦਿਆਂ ਨੂੰ ਮੈਂ ਕਿਹਾ ਹੋਇਆ ਵੀ ਬਿੱਲੀ ਬੁੱਲੀ ਦਾ। ਉਹ ਫੇਰ ਆ ਗਿਆ ਯਾਰ, ਲੈ ਕੀ ਯਾਰ ਇਹਦਾ ਕਰਕੇ। ਇੱਧਰਲੀ ਛਤਰੀ ਤੇ ਇਹਨੂੰ ਬਿਠਾਉਂਦੇ ਆ, ਦੇਖਦੇ ਆ ਹੋਰ ਪਾਸੇ ਜਾਂਦਾ, ਇਹਨੇ ਮੇਰੇ ਕੋਲ ਹੀ ਆ ਜਾਣਾ ਵੈਸੇ। ਓਏ ਚਲੋ ਉਧਰ ਮੁਰਗੀਓ, ਚਲੋ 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 ਚਲੋ। ਆਹ ਦੇਖੋ ਮੁਰਗੀਆਂ ਬਈ, ਪਤਾ ਨਹੀਂ ਕੀ ਕਰਦੀਆਂ। ਆਹ ਲੈ, ਜਦੋਂ ਮੈਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਜਾਂ ਮੇਰੇ ਤੋਂ ਡਰ ਜਾਣ, ਆਹ ਦੇਖੋ ਇੱਧਰ ਬਹਿ ਜਾਂਦੀਆਂ ਥੱਲੇ, ਪਤਾ ਨਹੀਂ ਕੀ ਚੱਕਰ। ਚੱਲ ਭੱਜ ਉਧਰ, ਦਰਵਾਜ਼ਾ ਭੇੜ ਲਈਏ। ਤੇ ਇਹ ਬਾਕੀ ਤੁਹਾਨੂੰ ਜਾਨਵਰ ਜਿਹੜੇ ਉਹ ਥੱਲੇ ਵਾਲੇ ਆ ਉਹ ਦਿਖਾ ਦੇਣੇ ਆਪਾਂ। ਭਰ ਦਈਏ ਇਹਨਾਂ ਨੂੰ ਕੱਪਾਂ ਪਾਣੀ ਦੀਆਂ। ਇਹ ਆ ਲਓ, ਆ ਬਾਈ ਫੇਰ ਆ ਗਿਆ ਢੂਈ ਤੇ ਯਾਰ ਦੱਸ। ਇਹਨੂੰ ਛੋਲੇ ਦੇ ਅੱਗੇ ਇਹਨਾਂ ਨੂੰ ਟੁੰਨ ਕਰਕੇ ਤੇ ਛਤਰੀਆਂ ਤੇ ਬਿਠਾ ਦੇਗੇ। ਤੇ ਸਾਰਾ ਵਲੌਗ ਮੈਨੂੰ ਹਿਸਾਬ ਨਾਲ ਇੱਥੇ ਹੀ ਪੂਰਾ ਹੋ ਜਾਣਾ ਯਾਰ। ਮੈਂ ਜਲਦੀ ਜਲਦੀ ਬਾਈ ਇਹਨਾਂ ਨੂੰ ਛੋਲੇ ਦੇਣਾ, ਫੇਰ ਤੁਹਾਨੂੰ ਮਿਲਦਾ ਯਾਰ। ਲਓ ਵੀ ਬਾਈ, ਟਰੇਆਂ ਰੱਖ ਦਿਆਂ ਆਪਾਂ ਇਹਨਾਂ ਨੂੰ ਵੀ, ਲੰਡੇ ਨੂੰ ਵੀ। ਜਿਹੜੀ ਵੀ ਪਹਿਲਾਂ ਖਾਲੀ ਹੋਊਗੀ ਉਹ ਆਪਾਂ ਥੱਲੇ ਵਾਲੇ ਕਬੂਤਰਾਂ ਨੂੰ ਰੱਖ ਦਾਂਗੇ। ਚੱਕੋ, ਇਹਨਾਂ ਨੂੰ ਲਾ ਦਾਂਗੇ। ਹੁਣ ਦਈਏ ਆ ਬੱਚਿਆਂ ਨੂੰ ਆਪਾਂ ਦਾਣੇ। ਓਏ ਆਹ ਨਾ ਕੰਮ ਕਰ ਯਾਰ, ਆ ਜਾ ਤੈਨੂੰ ਨਿਬੇੜਾਂ ਕੰਮ ਤੇਰਾ। ਲਓ ਵੀ ਬਾਈ ਉੱਪਰ ਆ ਗਏ ਤੇ ਟਰੇਆਂ ਰੱਖ ਦਈਏ ਆਪਾਂ ਵੱਡੇ ਕਬੂਤਰਾਂ ਨੂੰ। ਇਹ ਕੰਮ ਨਿਬੇੜ ਗਏ, ਦਾਣੇ ਖਾ ਲੈਣਗੇ। ਆ ਲਓ, ਤੇ ਕੱਲ੍ਹ ਨੂੰ ਆਪਾਂ ਸਰ੍ਹੋਂ ਸਰ੍ਹੋਂ ਲਿਆਵਾਂਗੇ। ਉਹ ਬਦਲਵੀਂ ਖੁਰਾਕ ਇੱਕ ਬੱਚੇ ਕੱਢੀ ਜਾਂਦੇ ਆ, ਸਰ੍ਹੋਂ ਨਾਲ ਛੇਤੀ ਵੱਡੇ ਹੋ ਜਾਂਦੇ ਬੱਚੇ, ਨਾਲੇ ਵਧੀਆ ਪਲ ਜਾਂਦੇ। ਆ ਲਓ, ਤੁਸੀਂ ਵੀ ਖਾ ਲਓ। ਲਾਲ ਥਰੀ ਤੇ ਨਾ ਖੰਭ ਇਕੱਠੇ ਕਰਕੇ ਨੇ ਬੱਚੇ ਕੱਢੂਗੀ, ਆਂਡੇ ਧਰੂ ਸੱਚ। ਤੇ ਉਹ ਬੱਚਾ ਉੱਥੇ ਵਾਹਵਾ ਵੱਡਾ ਹੋ ਗਿਆ। ਚੱਕੋ ਜੀ, ਲਾ ਤਾ ਕੁੱਜੀਆਂ ਦੇ ਅੱਗੇ ਭਰ। ਲਓ ਬਾਈ, ਅੱਜ ਨਾ ਵਿੱਚ ਇਹਦੇ ਖੂੰਘਾਂ ਵਾਲੀ ਦਵਾਈ ਪਾਵਾਂਗੇ, ਜਿਹਨੂੰ ਪੋਟਾਸ਼ੀਅਮ ਪਰਮੈਂਗਨੇਟ ਕਹਿੰਦੇ ਆ, ਠੀਕ ਹੈ, ਲਾਲ ਦਵਾਈ ਵੀ ਕਹਿੰਦੇ ਬਾਈ। ਇਹ ਥੋੜ੍ਹੀ ਥੋੜ੍ਹੀ ਚੁੰਡੀ ਚੁੰਡੀ ਪਾ ਦਿੰਦੇ ਵਿੱਚ ਇਹਨਾਂ ਦੇ, ਆਪ ਵੀ ਪੀ ਲੈਣਗੇ ਵੱਡੇ kabootar ਤੇ ਬੱਚਿਆਂ ਨੂੰ ਵੀ ਦੇ ਦੇਣਗੇ, ਠੀਕ ਆ। ਦਵਾਈਆਂ ਵੈਸੇ ਬਾਹਲੀਆਂ ਨਹੀਂ ਆਪਾਂ ਪਾਉਂਦੇ, ਆਹੀ ਪਾਉਣੀ, ਇਹ ਤਾਂ ਨੋਰਮਲ ਚੀਜ਼ ਹੀ ਹੈ ਬਾਈ, ਕੋਈ ਹੈ ਨਹੀਂ ਦਵਾਈ ਦਵਾਈ ਦਾ ਚੱਕਰ ਨਾ ਆਪਣੇ kabootar ਨੂੰ ਕੋਈ ਦਿੱਕਤ ਹੈ, ਵੈਸੇ ਹੀ ਪਾਉਣ ਲੱਗੇ ਆ। ਨਾਲੇ ਤਾਂ ਇਹਦੇ ਨਾਲ ਕੋਈ ਫੈਂਸੀਆਂ ਫੂੰਸੀਆਂ ਇਹ ਚੀਜ਼ਾਂ ਦਾ ਵੀ ਬਚਾਅ ਰਹਿੰਦਾ ਇਹਦੇ ਨਾਲ।
ਇਹ ਥੋੜ੍ਹੀ ਜਿਹੀ ਬਈ ਪਾ ਦਿੰਦੇ, ਇਹ ਆ ਲਓ ਇੱਧਰ ਤੇ ਆ ਲਓ ਇੱਧਰ। ਬਸ ਹੁਣ ਪਾ ਦਿੰਦੇ ਇਹਦੇ 'ਚ ਪਾਣੀ ਤੇ ਕੁਝ ਰੱਖ ਦਿੰਦੇ ਬਾਈ ਅੰਦਰ। ਲਓ ਵੀ ਬਾਈ, ਇਹਨਾਂ ਨੂੰ ਵੀ ਦੇ ਦੇ ਦਾਣੇ, ਤਾਂ ਵੀ ਟਰੇਆਂ ਰੱਖਿਆ ਈ। ਤੇ ਦੋ ਬੱਚੇ ਵੱਡੇ ਜਿਹੜੇ ਉਹ ਇੱਥੇ ਛੱਡਤੇ ਸੀਗੇ, ਕਿਉਂਕਿ ਇਹ ਤਾਂ ਆਪ ਖਾ ਲੈਂਦੇ ਆ। ਹੁਣ ਤੁਹਾਨੂੰ ਦੱਸਦੇ ਆ ਗੱਲ। ਇੱਕ ਮਿੰਟ, ਇਹਨਾਂ ਨੂੰ ਫੜ ਲਈਏ ਤੇ ਤਾਂ ਛੱਡ ਲਈਏ। ਆਇਓ ਆਇਓ, ਆਵੇ ਦਾਣੇ ਖਾ ਲਏ ਨੇ। ਪਾਣੀ ਇਹਨਾਂ ਨੂੰ ਆਪ ਨਹੀਂ, ਇੱਕ ਮਿੰਟ ਮੂੰਹ ਲਵਾ ਕੇ ਦੇਖਦਾ। ਪੀਲਾ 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 ਪੀਲਾ, ਉਹ ਖੜ ਜਾ ਪੀਲਾ। ਇਹਨੂੰ ਆਪ ਹੀ ਦੇਣਾ ਪੈਣਾ ਬਾਈ। ਲਓ ਜੀ, ਦਾਣੇ ਵੀ ਖਾ ਲਏ ਇਹਨਾਂ ਨੇ, ਪਾਣੀ ਵੀ ਪੀ ਲਿਆ, ਤੇ ਆਹ ਛੱਡ ਦੇ ਇਹਨਾਂ ਨੂੰ। ਓਏ ਹੋਏ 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 ਹੋਏ, ਇਹਦਾ ਕੰਮ ਹੀ ਗਲਤ ਹੋ ਗਿਆ। ਦਰਵਾਜ਼ਾ ਬੰਦ ਕਰ ਲਈਏ ਪਹਿਲਾਂ। ਆਹ ਨਹੀਂ ਕੰਮ ਕਰਨਾ ਬੇਟਾ, ਚੱਲ ਇੱਧਰ। ਹਾਂ, ਆ ਗਿਆ ਨਾ ਛਤਰੀ ਤੇ, ਚੱਲ ਭੋਲੂ। ਤੇ ਹੁਣ ਦੇਖੋ ਬਾਈ, ਹੁਣ ਤੁਹਾਨੂੰ ਦੱਸਦਾ ਇਹ ਸਾਰੀ ਕੀ ਕਹਾਣੀ ਸੀਗੀ ਬਾਈ। ਆਹ ਜਿਹੜੇ ਦੋਨੇ ਹੁਣੇ ਆਪਾਂ ਬੱਚੇ ਛੱਡੇ ਹੱਥ ਚੋਂ, ਇਹ ਬਾਈ ਬੱਚੇ ਹੋ ਗਏ ਬਾਹਲੇ ਵੱਡੇ। ਖੁੱਡੇ ਦੇ ਵਿੱਚ ਆਪਣੇ ਕੋਲ ਤਹਿ ਥੋੜ੍ਹੀ ਜਿਹੀ ਲੇਟ ਲੱਗੀ, ਆਪਣੇ ਕੋਲ ਟਾਈਮ ਨਹੀਂ ਸੀ, ਠੀਕ ਹੈ ਬਾਈ। ਤਾਂ ਕਰਕੇ ਹੁਣ ਆਪਾਂ ਫਿਰ ਕੀ ਕੀਤਾ ਵੀ ਇਹਨਾਂ ਦੀ 4-5 ਦਿਨ ਪ੍ਰੈਕਟਿਸ ਕਰਾਵਾਂਗੇ, ਛਤਰੀ 'ਤੇ ਕਰ ਲਾਂਗੇ ਪੱਕੇ ਇੱਥੇ ਮਾਮਟੀ ਜੀ। ਛਤਰੀ ਜਿਵੇਂ ਆਹ ਲੱਗੀ ਇੱਧਰ ਆਹ ਪਈ ਆ, ਤੇ ਇੱਕ ਛਤਰੀ ਚੌਥੀ ਸੰਜੂ ਨੂੰ ਦੇਤੀ, ਛਤੜਾ ਹੈਗਾ ਵਾ, ਤੈਅ ਵੀ ਹੈਗੀ, ਛਤੜੇ 'ਤੇ ਲਾ ਲਾਂਗੇ ਆਪਾਂ, ਬਾਹਲੀ ਗੱਲ ਆ, ਠੀਕ ਹੈ ਬਾਈ। ਤਾਂ ਕਰਕੇ ਇਹ ਵਾਲੇ ਬੱਚੇ ਆਪਾਂ ਚਾਰੇ ਇੱਥੇ ਬਿਠਾਏ ਆ, ਠੀਕ ਹੈ ਜੀ। ਤੇ ਦੱਸਿਓ ਕਮੈਂਟ ਕਰਕੇ ਇਹ ਤਰੀਕਾ ਵਧੀਆ ਨਾ, ਕਿਉਂਕਿ ਇਹ ਵੱਡੇ ਵੱਡੇ ਹੋ ਗਏ ਆ, ਤੁਹਾਡੇ ਸਾਹਮਣੇ ਇਹ ਉੱਡਦੇ ਆ, ਤਾਂ ਕਰਕੇ ਆਪਾਂ ਇਹਨਾਂ ਨੂੰ ਫਿਰ ਬਾਹਰ ਨਹੀਂ ਬਿਠਾਇਆ ਖੁੱਲ੍ਹੀ ਜਗ੍ਹਾ 'ਤੇ, ਕੋਠੇ 'ਤੇ, ਮਤਲਬ ਮਾਮਟੀ ਦੇ ਉੱਪਰ ਖੁੱਡਿਆਂ ਕੋਲੇ, ਉੱਥੇ ਆਪਾਂ ਤਾਂ ਇੱਦਾਂ ਹੀ ਨਹੀਂ ਬਿਠਾਇਆ ਇਹਨਾਂ ਨੂੰ। ਇੱਥੇ ਛਤਰੀ 'ਤੇ ਪੱਕੇ ਕਰ ਲਈਏ ਅਤੇ ਫੇਰ ਆਪਾਂ ਸਾਰਾ ਪ੍ਰੋਜੈਕਟ ਕਰਾਂਗੇ ਬਾਈ ਲੋਟ। ਫਿਰ ਬਾਹਰ ਕੱਢਾਂਗੇ 4-5 ਦਿਨਾਂ ਬਾਅਦ, ਉੱਥੇ ਤਾਂ ਲੈ ਚੱਲਾਂਗੇ। ਨਾਲੇ ਆਹ ਬੱਚਾ ਵੱਡਾ ਵਾ ਹੋ ਜੂਗਾ ਉਦੋਂ ਨੂੰ, ਉਹ ਜਿਹੜਾ ਦਾਣੇ ਜਿਹੇ ਮੰਗਦਾ ਫਿਰਦਾ। ਪੋਟਾ ਟੰਨ ਕਰਤਾ ਫੇਰ ਵੀ ਆਏ ਨਾ, ਬਸ ਊਈਂ ਇਹਦੇ ਹੱਥ ਜਿਹਾ ਵੇਖ ਕੇ ਉਦੋਂ ਕਰਦਾ ਵਾ। ਠੀਕ ਆ ਬਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਕੱਲ੍ਹ ਨੂੰ ਲੈ ਕੇ ਆਵਾਂਗੇ ਸਰੋਂ ਅਤੇ ਫੀਡ ਜੱਜ ਸ਼ਾਮੀ ਲੈ ਆਵਾਂਗੇ, ਅਤੇ ਟਾਈਮ ਲੱਗੇ ਦੀ ਗੱਲ ਆ ਹਨਾ, ਜਦੋਂ ਵੀ ਟਾਈਮ ਟੂਮ ਲੱਗਦਾ ਬਾਈ ਦੀਆਂ ਮੈਂ ਜਾ ਕੇ ਲੈ ਆਉਂਦਾ ਹੁੰਦਾ। ਪਲੱਸ ਦਾ ਨਿਸ਼ਾਨ ਜਿਵੇਂ ਪਹਿਲਾਂ ਸੀਗਾ ਉਵੇਂ ਹੀ ਬਣਾਤਾ, ਉਨੀ ਚੌੜੀ ਪੱਟੀ, ਠੀਕ ਆ। ਅਤੇ ਥੋੜ੍ਹੀ ਜਿਹੀ ਐਤਕੀ ਝਾਲਰ ਹਰੀ ਛੱਡਤੀ ਅਤੇ ਬਾਕੀ ਥੱਲੇ ਲਾਲ, ਠੀਕ ਹੈ ਜੀ। ਜੀ ਬਾਕੀ ਇਹ ਬਲੌਗ ਜਿਹਨੇ ਨਹੀਂ ਦੇਖਿਆ ਉਹ ਜਾ ਕੇ ਦੇਖ ਲਓ ਬਾਈ, ਕੱਲ੍ਹ ਅਪਲੋਡ ਕਰਤਾ ਆਪਾਂ। ਕਿੱਥੋਂ ਸਮਾ ਕੇ ਲਿਆ, ਮੰਡੀ 'ਚ ਜਾ ਕੇ ਮੈਂ ਸਮਾ ਲਿਆ ਸੀਗਾ ਮੈਂਟੋ ਮੇਰੀ ਟੇਲਰ ਤੋਂ ਕੱਪੜਾ ਆਹ ਵਾਲਾ। ਦੋਨੇ ਪਲੱਸ ਦਾ ਨਿਸ਼ਾਨ ਤਾਂ ਆਪਾਂ ਘਰੇ ਕੱਟ ਲੈ ਕੇ ਦੇ ਸਿਉਂਤਾ ਸੀਗਾ। ਦੇਖੋ ਇੱਧਰ ਟਾਂਕੇ ਲੱਗੇ ਵੇ।
ਠੀਕ ਆ ਬਾਈ, ਫਿਰ ਇਹਨਾਂ ਨੂੰ ਹੋ ਜਾਣ ਦਿਓ ਕੋਈ 4-5 ਦਿਨ ਪੱਕੇ, ਫਿਰ ਕੱਢਾਂਗੇ ਬਾਹਰ। ਉਦੋਂ ਨੂੰ ਜਿਹੜੇ ਆਪਣੇ ਨਵੇਂ ਬੱਚੇ ਕੱਢੇ ਬਾਈ ਸਾਰੇ ਵੱਡੇ ਹੋ ਜਾਣਗੇ, ਸਾਰਿਆਂ ਨੂੰ ਇਕੱਠਿਆਂ ਨੂੰ ਚੜਾ ਦਿਆ ਕਰਾਂਗੇ ਢਾਂਗੀ ਤੇ, ਵਧੀਆ ਬੈਠੇ ਰਿਹਾ ਕਰਨਗੇ। ਆਓ ਦੋਨੇ ਆਪਾਂ ਰੰਗ ਲਾਵਾਂਗੇ ਇਹਨਾਂ ਦੇ, ਹਜੇ ਨਹੀਂ ਲਾਉਂਦੇ, ਜਿੱਦਣ ਬਾਹਰ ਕੱਢੇ ਨਾ ਉੱਥੇ ਬਾਹਰ ਉਦੋਂ ਲਾ ਦਾਂਗੇ ਰੰਗ ਇਹਨਾਂ ਦੇ। ਉਹਨਾਂ 4-5 ਦਿਨ ਇਹਨਾਂ ਨੂੰ ਐਂ ਇਹ ਰਾਤ ਨੂੰ ਵੀ ਆਪਾਂ ਇੱਥੇ ਹੀ ਬਿਠਾਈ ਰੱਖਿਆ ਕਰਨੇ ਬਾਹਰ ਹੀ, ਕੋਈ ਚੱਕਰ ਨਹੀਂ। ਜੇ ਲੋੜ ਪਊਗੀ ਤਾਂ ਤਾੜ ਦਿਆ ਕਰਾਂਗੇ, ਨਹੀਂ ਤਾਂ ਬੈਠੇ ਰਿਹਾ ਕਰਨਗੇ। ਇੱਥੇ ਕੋਈ ਡਰ ਨਹੀਂ ਕਿਸੇ ਵੀ ਚੀਜ਼ ਦਾ ਬਾਈ, ਹੈ ਨਹੀਂ ਗਾ ਸਿਸਟਮ ਸਾਰਾ ਓਕੇ ਰਿਪੋਰਟਾਂ। ਇੱਥੇ ਸਮਾਨ ਜ਼ਰੂਰ ਪਿਆ, ਇਹਦੇ 'ਚ ਪਾਥੀਆਂ ਪੂਥੀਆਂ ਪਈਆਂ ਤੇ ਇੱਧਰ ਡੋਲੀ ਪਈ, ਇੱਧਰ ਡਰਮ ਪਿਆ ਕਣਕ ਵਾਲਾ। ਬਾਕੀ ਇੱਧਰ ਕੋਈ ਹੈ ਨਹੀਂ ਸਿਸਟਮ ਇੱਥੇ ਵੀ ਕੋਈ ਚੀਜ਼ ਇਹਨਾਂ ਦੇ ਲੜਨ ਲੁੜਨ ਦਾ ਪ੍ਰੋਜੈਕਟ ਇਹੋ ਜਿਹਾ ਕੋਈ ਨਹੀਂ ਗਾ। ਠੀਕ ਆ ਬਾਈ, ਫਿਰ ਦੱਸਿਓ ਕਮੈਂਟ ਕਰਕੇ ਇਹ ਤਰੀਕਾ ਵਧੀਆ ਨਾ ਆਪਣਾ ਮਾਟੀ ਛੱਡਣ ਦਾ ਇਹਨਾਂ ਨੂੰ।